ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ। Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ, ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ, ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ, ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ, ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨਾ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨਾ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨਾ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨਾ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ, ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ, ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ, ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ, ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ। ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ। ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ, ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨਾ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ, ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨਾ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ, ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ ਕੀਤਾ ਗਿਆ, ਲੋਕਾਂ ਦੇ ਵੈਲਫੇਅਰ ਲਈ ਵਾਧਾ ਕੀਤਾ ਗਿਆ।
ਕਹਿੰਦੇ ਨੇ ਓਪੀਐਸ ਸਕੀਮ ਦਾ ਜ਼ਿਕਰ ਹੋਇਆ ਨਾ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀਗਾ, ਉਹ ਵੀ ਨਹੀਂ ਗੱਲ ਕਰੀ।
ਸਰ, ਜਿਹੜੀਆਂ ਇਹ ਸਰਕਾਰਾਂ ਨੇ, ਤੁਸੀਂ ਦੇਖੋਗੇ, ਇਹ ਜਦੋਂ 6 ਮਹੀਨੇ ਰਹਿ ਜਾਂਦੇ ਫੇਰ ਗੱਲ ਕਰਦੀਆਂ ਨੇ। ਔਰ ਸਾਡੀ ਜਿਹੜੀ ਸਰਕਾਰ ਹੈ, ਬਣਦੇ ਸਾਰ ਜਿਹੜਾ ਲੋਕਾਂ ਨਾਲ ਵਾਅਦਾ ਕਰਿਆ ਸੀ ਅਸੀਂ ਬਿਜਲੀ ਮਾਫੀ ਦਾ, 3 ਮਹੀਨੇ 'ਚ ਪੂਰਾ ਕਰਤਾ ਸੀ। ਔਰ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਵਾਅਦੇ ਸਾਰੇ ਪੂਰੇ ਕਰਾਂਗੇ।
ਠੀਕ ਹੈ, ਪਰ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਜਾਣਗੇ, ਸਮਾਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਕਹਿੰਦੇ 2 ਲੱਖ ਤੋਂ ਵੱਧ ਕਰੋੜ ਦਾ ਬਜਟ ਹੈ ਜੋ ਪਹਿਲੀ ਵਾਰ ਪੇਸ਼ ਕੀਤਾ ਗਿਆ। ਕੈਮਰਾਮੈਨ ਰੋਸ਼ਨ Gagan Shukla, Daily Post Punjabi. Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਬਜਟ ਹੈ 2024-25 ਦੇ ਲਈ ਪੇਸ਼ ਕਰ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇਸ ਬਜਟ ਨੂੰ ਪੇਸ਼ ਕੀਤਾ ਗਿਆ। ਮੇਰੇ ਨਾਲ ਇਤਿਹਾਸਿਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਮੌਜੂਦ ਨੇ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਬਜਟ ਨੂੰ?
ਸਰ, ਸਭ ਤੋਂ ਪਹਿਲਾਂ ਤਾਂ 2 ਲੱਖ ਕਰੋੜ ਤੋਂ ਉੱਪਰ ਪਹਿਲਾ ਪੰਜਾਬ ਦਾ ਬਜਟ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੰਜਾਬ ਅੱਜ ਤਰੱਕੀ ਦੇ ਲੀਹਾਂ ਤੇ ਚੱਲ ਰਿਹਾ। ਔਰ ਜਿਹੜਾ ਅੱਜ ਦਾ ਬਜਟ ਸੀ, ਉਹ ਲੋਕ ਪੱਖੀ ਬਜਟ ਸੀ, ਲੋਕਾਂ ਦੀ ਵੈਲਫੇਅਰ ਦੀ ਗੱਲ ਕੀਤੀ ਗਈ ਹੈ। ਕੋਈ ਸੈਗਮੈਂਟ ਐਸਾ ਨਹੀਂ ਜਿਹਦੇ ਵਿੱਚ ਲੋਕਾਂ ਦੀ ਵੈਲਫੇਅਰ ਦੇ ਕੰਮਾਂ ਦੇ ਵਿੱਚ ਪੈਸੇ ਦਾ ਵਾਧਾ ਨਾ ਕੀਤਾ ਹੋਵੇ।
ਅੱਛਾ, ਪ੍ਰਤਾਪ ਬਾਜਵਾ ਨੇਤਾ ਵਿਰੋਧੀ ਧਿਰ ਕਹਿੰਦੇ ਟੋਟਲ ਫੇਲੀਅਰ ਬਜਟ।
ਨਹੀਂ, ਹੁਣ ਉਹ ਆਪ ਫੇਲੀਅਰ ਹੋ ਗਏ। ਉਹਨਾਂ ਨੇ ਕਹਿਣਾ, ਲੋਕ ਪੰਜਾਬ ਦੇ ਮੰਨਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵੀ ਕੰਮ ਕਰਦੇ ਨੇ, ਲੋਕਾਂ ਦੇ ਵੈਲਫੇਅਰ ਲਈ ਹੈ। ਔਰ ਅੱਜ ਦਾ ਬਜਟ ਵੀ ਤੁਸੀਂ ਦੇਖੋਗੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਐਗਰੀਕਲਚਰ ਹੈ, ਸਾਰੇ ਦੇ ਵਿੱਚ ਵਾਧਾ।